ਫਿਰ ਇਸ ਇਹ ਧਰਨੇ ਸਟੇਜਾਂ ਸਾਂਝੀਆਂ ਹੋਣਗੀਆਂ, ਫਿਰ ਇਹ ਇਹਨਾਂ ਵਿਚਾਰਾਂ ਦਾ ਕੀ ਹੋਣਾ?
ਮੈਨੂੰ ਲੱਗਦਾ ਸਵਾਲ ਤੁਹਾਡਾ ਬਹੁਤ ਹੀ ਬੇਤੁਕਾ ਸਵਾਲ ਹੈ, ਪਰ ਫਿਰ ਵੀ ਮੈਂ ਜਵਾਬ ਦੇਵਾਂਗਾ। ਮਾਫੀ ਚਾਹੁੰਦਾ ਤੁਹਾਡੇ ਤੋਂ, ਮੈਂ ਇਹ ਗੱਲ ਕਹਿ, ਅਸੀਂ ਲੜਾਈ ਲੜ ਰਹੇ ਹਾਂ। ਤੁਸੀਂ ਅੱਜ ਵਾਲੇ ਧਰਨੇ ਦੀ ਗੱਲ ਕਰੋ, ਕਿਸ ਪ੍ਰਕਾਰ ਸਾਡੇ ਬੰਦੇ ਨਾਲ ਧੱਕੇ ਨਾਲ ਤਹਿਸੀਲਦਾਰ ਸਾਹਿਬ ਨੇ ਨੰਬਰਦਾਰਾਂ ਸਾਹਿਬ ਤੋਂ ਬਿਆਨ ਲੈ ਕੇ, ਕੱਲ ਨੂੰ ਕੋਈ ਨੰਬਰਦਾਰ ਵੀ ਕਹਿ ਦੇਗਾ ਕਿ ਇਹ ਗਵਾਹੀ ਗੁਰਕੀਰਤ ਨੇ ਪਾਈ ਹੈ, ਰਾਜੇ ਵੜਿੰਗ ਨੇ ਮੈਨੂੰ ਕਿਹਾ ਸੀ ਪਾਉਣ ਨੂੰ, ਇਹਦਾ ਮਤਲਬ ਮੁਕੱਦਮਾ ਦਰਜ ਹੋ ਜਾਏਗਾ। ਕੱਲ ਨੂੰ ਐਸਐਸਪੀ ਮੈਂ ਕਹਾਂਗਾ ਆ ਜਿਹੜਾ ਬਈ ਅੰਨਾ ਬੰਦਾ ਹੈ, ਇਹਦਾ ਇਹਦਾ ਲਾਇਸੈਂਸ ਬਣਾ ਦਿਓ, ਉਹਦਾ ਗੁਨਾਹਗਾਰ ਕੌਣ ਹੈ? ਉਹਦਾ ਗੁਨਾਹਗਾਰ ਹੈ ਐਸਐਸਪੀ। ਸਾਡੇ ਗੁਰਦੀਪ ਸਿੰਘ ਤੇ ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਹੈ, ਜਿਸ ਪ੍ਰਕਾਰ ਚਾਰ ਸੌ ਵੀਹ ਦਾ ਨਜਾਇਜ਼ ਪਰਚਾ ਦਿੱਤਾ ਹੈ, ਇਹ ਪਹਿਲਾ ਪਰਚਾ ਨਹੀਂ ਹੈ, ਪਹਿਲਾਂ ਵੀ ਸਾਡੇ ਝੰਡਾ ਪੁੱਠਾ ਲਹਿਰਾਉਣ ਦਾ ਪਰਚਾ ਦੇ ਦਿੱਤਾ ਗਿਆ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ। ਸੋ ਸਰਾਸਰ ਜ਼ਾਤੀ ਧੱਕਾ। ਮੈਂ ਉਮੀਦ ਨਹੀਂ ਕਰਦਾ ਸੀ ਕਿ ਇਸ ਜ਼ਿਲ੍ਹੇ ਦੇ ਵਿੱਚ ਐਸਐਸਪੀ ਵੀ ਇੱਕ ਔਰਤ ਹੋਵੇ ਔਰ ਡੀਸੀ ਵੀ ਇੱਕ ਔਰਤ ਹੋਵੇ, ਕਿ ਔਰਤਾਂ ਵੱਲੋਂ, ਮੇਰੀਆਂ ਭੈਣਾਂ ਵੱਲੋਂ ਇਹੋ ਜਿਹਾ ਕੰਮ ਕੀਤਾ ਜਾਵੇ। ਔਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਐਡੇ ਵੱਡੇ ਅਹੁਦਿਆਂ ਤੇ ਹੋ, ਇਹ ਡੀਸੀ ਐਸਐਸਪੀ ਤੁਹਾਡੇ ਵਾਸਤੇ ਛੋਟੀ ਗੱਲ। ਜਨਤਾ ਨੂੰ ਜੇ ਤੁਸੀਂ ਇਨਸਾਫ ਨਾ ਦਿੱਤਾ ਤਾਂ ਰੱਬ ਦੀ ਕਚਹਿਰੀ 'ਚ ਜਾ ਕੇ ਕੀ ਕਹੋਗੇ ਕਿ ਅਸੀਂ ਐਡੇ ਵੱਡੇ ਅਹੁਦੇ ਤੇ ਬੈਠ ਕੇ ਵੀ ਧੱਕਾ ਕਰਦੇ ਰਹੇ ਔਰ ਨਜਾਇਜ਼ ਪਰਚੇ ਕਰਦੇ ਰਹੇ। ਔਰ ਸਾਨੂੰ ਇਹ ਵਿਸ਼ਵਾਸ ਦਵਾਇਆ ਏਡੀਸੀ ਸਾਹਿਬ ਆਏ ਸੀ ਕਿ ਅਸੀਂ ਇਹਦੀ ਇਨਕੁਆਰੀ ਲਾਤੀ ਹੈ, ਆਈਜੀ ਨੇ ਕਿਹਾ, ਔਰ ਇਨਕੁਆਰੀ ਜਿਹੜੀ ਹੈ ਉਹ ਜਗਰਾਉਂ ਦੇ ਦਿੱਤੀ ਗਈ ਹੈ ਕਿ ਅਸੀਂ ਇਹਦੀ ਪੜਤਾਲ ਕਰਕੇ ਸਹੀ ਕਰਾਂਗੇ। ਔਰ ਅਸੀਂ ਵੀਰਵਾਰ ਤੱਕ ਦਾ, ਅਗਲੇ ਤੱਕ ਦਾ ਟਾਈਮ ਦਿੱਤਾ। ਅਗਰ ਠੀਕ ਇਨਕੁਆਰੀ ਨਾ ਹੋਈ, ਅਗਰ ਸਾਡੇ ਵਿਅਕਤੀ ਨੂੰ ਨਾ ਕੱਢਿਆ ਗਿਆ, ਤਾਂ ਫੇਰ ਅਸੀਂ ਸਾਨੂੰ ਮਜਬੂਰਨ ਆਫੀਸਰ ਸਾਹਿਬਾਨਾਂ ਦਾ ਘਿਰਾਓ ਕਰਨਾ ਪਏਗਾ। ਸੋ ਅੱਜ ਦਾ ਜਿਹੜਾ ਧਰਨਾ ਸੀ, ਇਹ ਕੇਵਲ ਤੇ ਕੇਵਲ ਨਜਾਇਜ਼ ਜਿਹੜੇ ਪਰਚੇ ਤੇ ਧੱਕੇ ਪ੍ਰਸ਼ਾਸਨ ਤੇ ਇਹਨਾਂ ਦੇ ਐਮਐਲਏ ਸਾਹਿਬਾਨ ਕਰ ਰਹੇ, ਉਹਨਾਂ ਦੇ ਖਿਲਾਫ ਸੀ। ਸੋ ਇਸ ਕਰਕੇ ਅਸੀਂ
ਵੜਿੰਗ ਸਾਹਿਬ, ਕੀ ਸਮਝਦੇ ਹੋ ਵੈਂਡੇਟਾ Politics ਕਿਉਂ ਹੋ ਰਹੀ ਹੈ, ਕੀ ਸਮਝ
ਤੁਹਾਡੇ ਸਾਹਮਣੇ ਹੈ ਜੀ ਵੈਂਡੇਟਾ Politics. ਮੈਂ ਤਾਂ ਸਮਝਦਾ ਨਹੀਂ ਪਹਿਲਾ ਇਹ ਪਰਚਾ ਹੋਣਾ Punjab 'ਚ ਜਿਹੜਾ ਝੰਡਾ ਪੁੱਠਾ ਚੜਾਈ ਦਾ ਪਰਚਾ। ਸੋ ਇਹ ਜਾਣ ਬੁੱਝ ਕੇ ਬੇਸਿਕਲੀ ਪਰਚਾ ਦਿਓ ਤੇ ਮੁੜ ਕੇ ਡਰਾ ਕੇ ਇਹਨਾਂ ਨੂੰ ਆਪਦੇ ਨਾਲ ਲਾਓ, ਕਿਉਂਕਿ Aam Aadmi Party ਕੋਲੇ ਆਪਦਾ ਕੋਈ ਵਰਕਰ ਨਹੀਂ ਹੈ। ਹਾਂ ਠੀਕ ਹੈ, ਲੋਕਾਂ ਨੇ ਆਮ ਮੁਹਾਰੇ ਹੋ ਕੇ ਵੋਟਾਂ ਪਾਤੀਆਂ ਬਦਲਾਵ ਦੇ ਨਾਲ, ਇਸ ਕਰਕੇ ਇਹ ਬਾਨਵੇਂ ਲੋਕ ਜਿੱਤ ਗਏ। ਅਸਲ ਦੇ ਵਿੱਚ ਇਹਨਾਂ ਦੀਆਂ ਨੀਤੀਆਂ ਤੇ ਇਹਨਾਂ ਦੇ ਨਾਲ ਕੋਈ ਵਰਕਰ ਚੱਲਣ ਲਈ ਤਿਆਰ ਨਹੀਂ ਆ। ਪੰਚਾਇਤਾਂ 'ਚ ਪਤਾ ਲੱਗ ਜਾਏਗਾ, ਆਉਣ ਵਾਲੀਆਂ ਚੋਣਾਂ ਦੇ ਵਿੱਚ ਪਤਾ ਲੱਗ ਜਾਏਗਾ। ਸੋ ਮੇਰੇ ਕਹਿਣ ਤੋਂ ਭਾਵ ਹੈ ਜਾਣਬੁੱਝ ਕੇ ਸਾਡੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਆਪਦੇ ਨਾਲ ਲਾਉਣਾ ਚਾਹੁੰਦੇ, ਪਰ ਐਡੇ ਸਾਡੇ ਜਿਹੜੇ ਲੋਕ ਆ ਉਹ ਕੱਚੇ ਨਹੀਂ ਹੈ। ਔਰ ਮੇਰੀ ਬੇਨਤੀ ਹੈ ਦੁਬਾਰਾ ਫਿਰ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀਆਂ ਨੂੰ, ਕਿਰਪਾ ਕਰਕੇ ਇਸ ਪਰਚੇ ਦਾ ਛੇਤੀ ਤੋਂ ਛੇਤੀ ਨਿਪਟਾਰਾ ਕਰਕੇ ਸਾਡਾ ਜਿਹੜਾ ਚੇਅਰਮੈਨ ਹੈ ਉਹਨੂੰ ਨਿਰਦੋਸ਼ ਕਰਾਰ ਦਿੱਤਾ।
ਭਾਰਤ ਤੇ ਕੈਨੇਡਾ ਦੇ ਜੋ
ਉਹ ਮੈਨੂੰ ਲੱਗਦਾ ਬੜੀ ਮੰਦਭਾਗੀ ਘਟਨਾ। ਇਸ ਤਰ੍ਹਾਂ ਬਿਨਾਂ ਪ੍ਰੋਬ ਤੋਂ, ਬਿਨਾਂ ਜਾਣਕਾਰੀ ਤੋਂ ਤੁਸੀਂ ਬੇਤੁਕਾ ਬਿਆਨ ਦੇ ਦੇਣਾ, ਇਹ ਦੋਨਾਂ ਦੇਸ਼ਾਂ ਦੇ ਸਬੰਧ ਵੀ ਇਸ ਗੱਲ ਦਾ ਖਰਾਬ ਹੁੰਦੇ ਔਰ Punjab ਦੇ ਵਿੱਚ ਵੀ ਇਸ ਗੱਲ ਦੀ ਹਲਚਲ ਮਚਦੀ ਹੈ। ਮੈਨੂੰ ਲੱਗਦਾ ਕਿ ਇਹ ਸਾਰੀ ਜਿਹੜੀ ਰਾਜਨੀਤੀ ਹੈ, ਪੋਲਰਾਈਜੇਸ਼ਨ ਕਰਨ ਦੀ ਰਾਜਨੀਤੀ ਹੈ। ਇੱਥੇ ਵੀ ਇੱਕ ਪੁਲਵਾਮਾ ਹੋਇਆ ਸੀ, ਯਾਦ ਹੋਣਾ, ਔਰ ਉਸ ਪੁਲਵਾਮਾ ਦਾ ਘਟਨਾਕ੍ਰਮ ਬਾਰੇ ਉਸ ਵੇਲੇ ਦੇ ਗਵਰਨਰ ਨੇ ਹੁਣ ਬਿਆਨ ਲਿਆ ਕੇ ਦਿੱਤਾ। ਇਵੇਂ ਅੱਜ ਕੱਲ ਪੂਰੇ ਦੇਸ਼ਾਂ ਦੇ ਅੰਦਰ ਰਾਜਨੀਤੀ ਕਰਨ ਹੋ ਗਿਆ ਸਿਸਟਮ ਦਾ। ਉਹਨਾਂ ਨੂੰ ਲੱਗਦਾ ਕਿ ਮੈਂ ਖਣੀ ਇੱਥੇ ਰਹਿੰਦੇ ਸਾਰੇ ਜਿਹੜੇ ਪੰਜਾਬੀਆਂ ਦੀਆਂ ਵੋਟਾਂ ਲੈ ਲਾਂ। ਇਹ ਪੋਲਰਾਈਜੇਸ਼ਨ ਹੈ, ਇਹ ਇਹ ਵੋਟਾਂ ਦੀ ਰਾਜਨੀਤੀ ਹੈ। ਔਰ ਮੈਂ ਦੋਨਾਂ ਦੇਸ਼ਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਕਿਰਪਾ ਕਰਕੇ ਇਸ ਰਾਜਨੀਤੀ ਦਾ ਗੁਰੇਜ਼ ਕਰੋ। ਪਰਮਾਤਮਾ ਤੋਂ ਸਾਨੂੰ ਡਰਨਾ ਚਾਹੀਦਾ ਹੈ ਔਰ ਚੰਗੀ ਰਾਜਨੀਤੀ ਕਰੀਏ ਜਿਹਦੇ ਨਾਲ ਸਾਡੇ ਦੇਸ਼ ਖੁਸ਼ਹਾਲ ਰਵੇ, ਸਾਡੇ ਲੋਕ ਖੁਸ਼ਹਾਲ ਰਹਿਣ।